ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਆ ਤੁਹਾਡਾ ਆਪਣੀ ਇੱਕ ਅੱਜ ਨਵੀਂ ਵੀਡੀਓ ਦੇ ਵਿੱਚ। ਤੇ ਜਿਹੜੇ ਕਿਸਾਨ ਵੀਰ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਖੇਤੀ ਜੰਕਸ਼ਨ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦੱਬ ਲਿਓ, ਤਾਂ ਜੋ ਹਰ ਇੱਕ ਲੇਟੈਸਟ ਜਾਣਕਾਰੀ ਹੈ ਜਿਹੜੀ ਤੁਹਾਡੇ ਤੱਕ ਆਪਾਂ ਪਹੁੰਚਾ ਸਕੀਏ ਸਭ ਤੋਂ ਪਹਿਲਾਂ। ਤੇ ਕਿਸਾਨ ਵੀਰੋ, ਤਕਰੀਬਨ ਤਕਰੀਬਨ ਹੁਣ ਆਪਣੇ ਪੰਜਾਬ ਦੇ ਵਿੱਚ ਜਿਹੜੇ ਝੋਨੇ ਨੇ ਸਾਰਿਆਂ ਨੇ ਨਿਸਾਰਾ ਲੈ ਲਿਆ। ਜਿਹੜਾ ਕੋਈ ਜ਼ਿਆਦਾ ਲੇਟ ਝੋਨਾ ਸੀਗਾ, ਉਹ ਮਾੜਾ ਮੋਟਾ ਨਿਸਾਰੇ ਤੋਂ ਰਹਿ ਗਿਆ। ਤੇ ਹੁਣ ਕਿਤੇ ਕਿਤੇ ਤਾਂ ਕਿਸਾਨ ਵੀਰੋ ਪਹਿਲੀ ਸਪਰੇਅ ਚੱਲ ਰਹੀ ਹੈ ਝੋਨੇ ਦੇ ਉੱਪਰ, ਜਿਹੜੇ ਜ਼ਿਆਦਾ ਲੇਟ ਨੇ, ਨਹੀਂ ਦੂਜੀ ਕਰ ਰਹੇ ਨੇ ਕਿਸਾਨ ਵੀਰ। ਕਿਤੇ ਕਿਤੇ ਇੱਕ ਸਪਰੇਅ ਕਰਕੇ ਵੀ ਕੰਮ ਮੁਕਾ ਲਿਆ। ਤੇ ਮੈਂ ਵੀਡੀਓ ਕਿਸਾਨ ਵੀਰੋ ਤਾਂ ਪਾ ਰਿਹਾ ਅੱਜ, ਕਿਉਂਕਿ ਹੁਣ ਆਪਣੇ ਝੋਨੇ ਦੇ ਵਿੱਚ ਇੱਕ ਸਮੱਸਿਆ ਆਉਣ ਦਾ ਖਤਰਾ ਜਿਹੜਾ ਉਹ ਬਣਿਆ ਹੋਇਆ, ਤੇਲੇ ਦੀ ਸਮੱਸਿਆ ਦਾ। ਇਹਦੇ ਲਈ ਕਿਸਾਨ ਵੀਰੋ ਪਹਿਲੀ ਗੱਲ ਤਾਂ ਤੁਸੀਂ ਟੈਕਨੀਕਲ ਪਹਿਲੀਆਂ 'ਚ ਹਲਕਾ ਟੈਕਨੀਕਲ ਨਾ ਵਰਤਿਆ ਕਰੋ। ਕਈ ਕਿਸਾਨ ਵੀਰਾਂ ਨੂੰ ਐ ਹੁੰਦਾ ਵੀ ਆਪਾਂ ਹਲਕਾ ਟੈਕਨੀਕਲ ਵਰਤ ਕੇ ਹੁਣ ਅੱਗੇ ਜਾ ਕੇ ਆਪਾਂ ਵਧੀਆ ਕਰ ਲਾਂਗੇ। ਉਹ ਚੀਜ਼ 'ਚ ਕਿਸਾਨ ਵੀਰੋ ਕਈ ਵਾਰ ਆਪਾਂ ਨੂੰ ਰਗੜਾ ਲੱਗ ਜਾਂਦਾ। ਤੁਸੀਂ ਵਧੀਆ ਸਪਰੇਅ ਚੂਜ਼ ਕਰਕੇ, ਵਧੀਆ ਸਪਰੇਅ ਦਾ ਟੈਕਨੀਕਲ ਵਰਤ ਕੇ ਫੇਰ ਕੰਟਰੋਲ ਕਰਿਆ ਕਰੋ ਤੇਲਾ। ਪਹਿਲਾਂ ਹੀ ਜਿੱਦਾਂ ਕਹੀਏ ਪ੍ਰੀ ਐਮਰਜੈਂਸੀ ਹੀ ਆਪਾਂ ਨੂੰ ਇਹ ਚੀਜ਼ ਤੋਂ ਨਿਜਾਤ ਦਵਾ ਸਕਦੀ, ਨਹੀਂ ਤੇਲਾ ਕੰਮ ਬਹੁਤ ਖਰਾਬ ਕਰ ਦਿੰਦਾ, ਕਿਉਂਕਿ ਇੱਕ ਤਾਂ ਇਹਦੀ ਸਪਰੇਅ ਜਦੋਂ ਆਪਾਂ ਮੁੰਜਰਾਂ ਝੁੱਗੀਆਂ ਤੇ ਕਰ ਦਿਆਂਗੇ, ਝੋਨਾ ਬਹੁਤ ਖਰਾਬ ਹੋ ਜਾਂਦਾ। ਤੇ ਗੱਲਬਾਤ ਕਿਸਾਨ ਵੀਰੋ ਮੈਂ ਕੀ ਕਰਨੀ ਹੈ ਵੀ ਹੁਣ ਜਿੱਦਾਂ ਤੁਸੀਂ ਸਪਰੇਅ ਕਰਨੀ ਆ, ਮੰਨ ਕੇ ਚਲੋ ਕਈ ਕਿਸਾਨ ਵੀਰਾਂ ਦੇ ਆਦਤ ਹੁੰਦੀ ਵੀ ਦੋ ਸਪਰੇਹਾਂ ਕਰਦੇ ਕਰਦੇ ਨੇ, ਵੀ ਦੂਜੀ ਸਪਰੇਅ ਦੇ ਵਿੱਚ ਕਿਸਾਨ ਵੀਰੋ ਥ੍ਰਿਨ ਗਰੁੱਪ ਵਾਲੇ ਜਿਹੜੇ ਆਪਣੇ ਜਿੱਦਾਂ ਕਹਿ ਦਈਏ ਟੈਕਨੀਕਲ ਆਉਂਦੇ ਨੇਗੇ ਸੁੰਡੀ ਦੀ ਸਪਰੇਅ ਵਾਲੇ, ਉਹ ਨਾ ਵਰਤਿਓ। ਜਿੱਦਾਂ ਆਪਣੇ ਲੈਮਬਡਾ ਆ ਜਾਂਦੀ ਆ ਤੇ ਕਲੋਰੋ ਸਾਈਪਰਮੈਥਰਿਨ ਜਾਂ ਜਿੱਦਾਂ ਆਉਂਦੀਆਂ ਨੇਗੀਆਂ ਹੋਰ ਸਪਰੇਹਾਂ ਆਉਂਦੀਆਂ ਨੇ ਆਪਣੇ ਥ੍ਰਿਨ ਗਰੁੱਪ ਜਿਹਦੇ ਮਗਰ ਲੱਗਿਆ ਹੋਵੇ, ਉਹ ਸਪਰੇਅ ਤੋਂ ਕਿਸਾਨ ਵੀਰੋ ਤੁਸੀਂ ਗੁਰੇਜ਼ ਕਰਿਓ। ਕਿਉਂਕਿ ਹੁੰਦਾ ਕੀ ਆ, ਜਿਹੜੀਆਂ ਉਹ ਸਪਰੇਹਾਂ ਨੇ ਆਪਣੇ ਝੋਨੇ ਦੇ ਉੱਪਰ ਗਰੀਨਰੀ ਇੰਨੀ ਚਾੜ੍ਹ ਦਿੰਦੀਆਂ ਨੇ, ਹਰਿਆਲੀ ਇੰਨੀ ਹੋ ਜਾਂਦੀ ਝੋਨੇ ਦੇ ਵਿੱਚ, ਕੱਚਾ ਹੋਣ ਲੱਗ ਜਾਂਦਾ ਝੋਨਾ, ਜਿਹਦੇ ਨਾਲ ਤੇਲੇ ਦਾ ਅਟੈਕ ਆ ਜਿਹੜਾ ਉਹ ਵਧਣ ਦਾ ਖਤਰਾ ਹੋ ਜਾਂਦਾ। ਤੇ ਫਿਲਹਾਲ ਜਿੱਦਾਂ ਆਪਾਂ ਕਹਿ ਦਈਏ ਆਪਣੇ ਖੇਤੀ ਮਾਹਰ ਜਾਂ ਕਿਸਾਨਾਂ ਦਾ ਤਜਰਬੇ ਦੇ ਮੁਤਾਬਕ ਜਿਹੜਾ ਟੈਂਪਰੇਚਰ ਆ ਤੇਲੇ ਦੇ ਅਨੁਕੂਲ ਨਹੀਂ ਹੈਗਾ ਫਿਲਹਾਲ ਅਜੇ ਵੀ, ਜਿੱਥੇ ਤੇਲਾ ਹੈਗਾ ਉੱਥੇ ਕੁ ਰਹੂਗਾ ਹਜੇ। ਜਿਨ੍ਹਾਂ ਨੇ ਸਪਰੇਅ ਕਰੀ ਹੋਈ ਹੈਗੀ ਉਹਨਾਂ ਦਾ ਅਟੈਕ ਰੁਕ ਵੀ ਸਕਦਾ ਬਈ। ਤੇ ਬਾਕੀ ਅਗਲੇ ਦਿਨਾਂ ਦੇ ਵਿੱਚ ਜੇ ਮੌਸਮ ਅਨੁਕੂਲ ਹੋਇਆ ਤੇ ਫਿਰ ਸ਼ਾਇਦ ਆਪਾਂ ਨੂੰ ਸਪਰੇਹਾਂ ਕਰਨੀਆਂ ਪੈਣ ਤੇਲੇ ਦੀਆਂ, ਕਿਉਂਕਿ ਝੋਨੇ ਨੇ ਜਿਹੜਾ ਹਜੇ ਖੜਨਾ ਤਕਰੀਬਨ 20-20 ਦਿਨ, 25-25 ਦਿਨ, ਓਨੇ ਟਾਈਮ ਦੇ ਵਿੱਚ ਅਟੈਕ ਬਹੁਤ ਜ਼ਿਆਦਾ ਹੋ ਜਾਂਦਾ ਗਾ ਲੌਂਗ ਟਰਮ ਵਰਾਇਟੀਆਂ ਨੇ ਜਿਹੜੀਆਂ ਉਹਨਾਂ ਦੇ ਲਈ।
ਤਾਂ ਮੈਂ ਵੀਡੀਓ ਕਿਸਾਨ ਵੀਰੋ ਤਾਂ ਹੀ ਪਾ ਰਿਹਾ ਵੀ ਜਿਹੜੀਆਂ ਸੁੰਡੀ ਵਾਲੀਆਂ ਸਪਰੇਹਾਂ ਨੇ, ਜੇ ਤੁਸੀਂ ਦੂਜੀ ਸਪਰੇਅ ਕਰ ਰਹੇ ਹੋਗੇ, ਇਹਦੇ ਵਿੱਚ ਸੁੰਡੀ ਵਾਲੀਆਂ ਜਿਹੜੀਆਂ ਸਪਰੇਹਾਂ ਨੇ ਥ੍ਰਿਨ ਗਰੁੱਪ ਨਾ ਵਰਤਿਓ, ਜਿਹੜੀਆਂ ਝੋਨੇ ਨੂੰ ਕੱਚਾ ਕਰਨ। ਜੇ ਤੁਸੀਂ ਵਰਤਣਾ ਕੋਰਾਜਨ ਦਾ ਟੈਕਨੀਕਲ ਵਰਤ ਲਓ ਲਿਆ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਸਤਾ ਪੈਂਦਾ ਤੇ ਵਧੀਆ ਰਿਜ਼ਲਟ ਨੇ ਉਹਦੇ। ਤੇ ਬਾਕੀ ਫੇਮ ਵਰਤ ਸਕਦੇ ਹੋ ਤੁਸੀਂ, ਇੰਡੋਕਸਾ ਕਾਰਬ ਆਉਂਦੀ ਆ ਦਵਾਈ, ਉਹ ਵਰਤ ਸਕਦੇ ਹੋ ਸਸਤੀ ਜੇ ਤੁਸੀਂ ਕਰਨੀ ਹੈ। ਪਰ ਜੇ ਗੱਲ ਕਰੀਏ ਆਪਾਂ ਜਿਵੇਂ ਐਮਾਮੈਕਟਨ ਬੈਂਜੋਏਟ ਸੇਮੀਆਂ ਵਗੈਰਾ ਜੀ ਆਉਂਦੀਆਂ ਨੇਗੀਆਂ, ਉਹਨਾਂ ਦੇ ਵਿੱਚ ਵੀ ਕਿਸਾਨ ਵੀਰੋ ਥ੍ਰਿਨ ਗਰੁੱਪ ਹੁੰਦਾ, ਉਹ ਵੀ ਝੋਨੇ ਨੂੰ ਜਿਹੜਾ ਕੱਚਾ ਕਰਦੀਆਂ ਨੇ। ਮੈਂ ਤੁਹਾਡੇ ਲਈ ਤਾਂ ਹੀ ਇਹ ਵੀਡੀਓ ਪਾਈ ਆ ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਉਹੀ ਕਰਨੀ ਆ। ਦੇਖੋ, ਮੈਂ ਵੀ ਉਹ ਵਰਤੀਆਂ ਸੀਗੀਆਂ, ਪਰ ਮੈਂ ਪਹਿਲੀ ਸਪਰੇਅ ਦੇ ਵਿੱਚ ਵਰਤੀ, ਦੂਜੀ 'ਚ ਮੈਂ ਕੋਰਾਜਨ ਦਾ ਟੈਕਨੀਕਲ ਹੀ ਵਰਤ ਲਿਆ ਸੀਗਾ। ਸਸਤਾ ਪਿਆ ਆਪਾਂ ਨੂੰ ਤੇ ਵਧੀਆ ਰਿਜ਼ਲਟ ਨੇ ਉਹਦੇ ਲੌਂਗ ਲੰਬੇ। ਤੇ ਹੁਣ ਆਪਣੇ 1509 ਤੇ ਕਰਿਆ ਸੀਗਾ ਲਿਆ ਕੇ ਆਪਾਂ ਨੇ, ਮੇਰੇ ਖਿਆਲ ਨਾਲ ਇੱਕ ਮਹੀਨੇ ਵਾਂਗੂ ਹੋ ਗਿਆ, ਕੋਈ ਸਮੱਸਿਆ ਨਹੀਂ ਆਈ ਹੈਗੀ। ਬਾਕੀ ਪਰਮਾਤਮਾ ਦੀ ਕਿਰਪਾ ਰਹੀ ਹੈ, ਮੀਂਹ ਵਗੈਰਾ ਪੈਂਦੇ ਰਹੇ ਨੇ, ਪੱਤਾ ਲਪੇਟ ਦੀ ਤਾਂ ਐਤਕੀ ਪ੍ਰੋਬਲਮ ਹੀ ਨਹੀਂ ਆਈ ਆਪਾਂ ਨੂੰ। ਤੇ ਦੂਜੇ ਨੰਬਰ ਤੇ ਕਿਸਾਨ ਵੀਰੋ ਸਿੰਥੈਟਿਕ ਦਵਾਈਆਂ ਨੇ ਜਿਹੜੀਆਂ, ਉਹਨਾਂ ਤੋਂ ਗੁਰੇਜ਼ ਕਰਿਆ ਕਰੋ ਜਦੋਂ ਝੋਨਾ ਆਪਣਾ ਮੁੰਜਰਾਂ ਝੁਕਾਉਣ ਲੱਗ ਜੇ, ਕਿਉਂਕਿ ਫਿਰ ਤੇਲੇ ਦਾ ਅਟੈਕ ਆ ਜਿਹੜਾ ਉਹ ਵਧਾਉਣ ਦੇ ਵਿੱਚ ਬਹੁਤ ਸਹਾਈ ਹੁੰਦੇ ਨੇ। ਤੇ ਝੋਨੇ ਨੂੰ ਪੱਕਣ ਦੇ ਵਿੱਚ ਵੀ ਇਹ ਜਦੋਂ ਝੋਨਾ ਹਰੇ ਬਾਈ 'ਚ ਹੋ ਜਾਂਦਾ, ਆਪਾਂ ਨੂੰ ਪੱਕਣ ਦੇ ਵਿੱਚ ਵੀ ਸਮੱਸਿਆ ਆਉਣ ਲੱਗ ਜਾਂਦੀ ਝੋਨੇ ਨੂੰ। ਕਿਉਂਕਿ ਮੌਸਮ ਆ ਜਿਹੜਾ ਹਜੇ ਤਕਰੀਬਨ ਹੁਣ 4-5 ਦਿਨ ਜਿਹੜਾ ਮੌਸਮ ਬਹੁਤ ਗਰਮ ਰਹਿਣ ਦੀ ਉਮੀਦ ਆ, 26-27 ਤਰੀਕ ਤੱਕ ਗਰਮੀ ਬਹੁਤ ਹੋ ਗਈ, ਦਿਨ ਦੀ ਵੀ ਤੇ ਰਾਤ ਦੀ ਵੀ, ਟੈਂਪਰੇਚਰ ਅਪ ਹੈ। ਤੇ ਜੇਕਰ ਤੁਸੀਂ ਕੋਈ ਵੀ ਸਪਰੇਅ ਇਸ ਟਾਈਮ ਕਰਨੀ ਆ, ਮੌਸਮ ਦੇਖੇ ਬਿਨਾਂ ਸਪਰੇਅ ਨਾ ਕਰਿਓ ਤੇ ਟੈਕਨੀਕਲ ਵਧੀਆ ਵਰਤ ਲਿਓ। ਇਹ ਨਾ ਹੋਵੇ ਕਿਉਂਕਿ ਐਤਕੀ ਜਿਹੜੇ ਚੈਸ ਵਗੈਰਾ ਦੇ ਟੈਕਨੀਕਲ ਨੇਗੇ, ਉਹ ਵੀ ਤੁਹਾਨੂੰ 250-250 ਦੇ ਕਿੱਲੇ ਦੇ ਏੜ ਗੇੜ ਪੈ ਜਾਂਦੇ ਨੇ। ਹਾਂ, ਤਕਰੀਬਨ ਇੰਨੇ ਕੁ ਦੀ ਪੈ ਜਾਂਦਾ ਗਾ, 250, 275 ਦਾ। ਬਹੁਤ ਤਕੜੇ ਰਿਜ਼ਲਟ ਨੇ ਉਹਦੇ ਕਿਸਾਨ ਵੀਰੋ। ਇੱਕ ਸਪਰੇਅ ਕਰਨ ਨਾਲ ਵੀ ਜੇ ਤੁਸੀਂ ਵਧੀਆ ਕੰਪਨੀ ਦਾ ਲਿਆ ਕੇ ਟੈਕਨੀਕਲ ਵਰਤ ਲਿਆ ਤਾਂ ਇਹ ਨਹੀਂ ਪਤਾ ਤੁਹਾਡੀ ਜੀਰੀ ਵੱਢੀ ਜਾਵੇ। ਪਰ ਪਹਿਲੀਆਂ 'ਚ ਤੁਸੀਂ ਹੱਥ ਢਿੱਲੇ ਨਾ ਛੱਡਿਓ, ਕਿਉਂਕਿ ਬਹੁਤ ਅਟੈਕ ਸੁਣਨ ਨੂੰ ਮਿਲ ਰਿਹਾ ਤੇਲੇ ਦਾ ਵਿੱਚ ਵਿੱਚ, ਜਿੱਥੇ ਜ਼ਿਆਦਾ ਮੋਇਸਚਰ ਰਹਿੰਦਾ ਗਾ। ਤੇ ਬਾਕੀ ਕਿਸਾਨ ਵੀਰੋ, ਜੇ ਡੋਡੀ ਰੋਗ ਵਾਲੀ ਤੁਸੀਂ ਸਪਰੇਅ ਪਹਿਲਾਂ ਨਹੀਂ ਕਰੀ ਤਾਂ ਕਿਰਪਾ ਕਰਕੇ ਪਾਣੀ ਥੋੜ੍ਹਾ ਜਿਹਾ ਜਦੋਂ ਖੇਤ ਪਾਣੀ ਆਪਣਾ ਜੀਰ ਜੇ, ਫੇਰ ਖੇਤ ਨੂੰ ਪਾਣੀ ਲਾਉਣ ਦੀ ਕਿਰਪਾ ਕਰਿਓ, ਨਹੀਂ ਜਿਹੜਾ ਤੁਹਾਡੇ ਡੋਡੀ ਰੋਗ ਦੀ ਸਮੱਸਿਆ ਉਹ ਵੱਧ ਸਕਦੀ ਆ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਜਾਣਕਾਰੀ ਤੁਹਾਨੂੰ ਇਹ ਦਿੱਤੀ ਆ, ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਆਪਾਂ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।